ਚੁੱਚੇ ਚੱਕ ਲੂ ਪਾਣੀ ਪੰਪ।
ਨਾ।
ਹੈਂ?
ਨਾ, ਕਿੱਥੇ ਚੱਕਦਾ?
ਫਿਰ ਮੈਂ ਤਾਂ ਦੁੱਧ
ਜੀ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਸੀ ਪਿੰਡ ਬਾਲਗੜ੍ਹ ਜੀ ਡੰਗਰਾਂ ਤੇ ਫੁਹਾਰੇ ਲਾਉਣ ਜੀ। ਫੁਹਾਰੇ ਲਾਉਣ ਦਾ ਕੰਮ ਆਪਾਂ ਨੇ ਕਰਤਾ ਸ਼ੁਰੂ ਜੀ। ਬਾਕੀ ਆਪਾਂ ਫੁਹਾਰੇ ਲਾ ਰਹੇ ਹਾਂ ਤੇ ਨਾਲ ਉਹਦੇ ਫਿਲਟਰ ਲਾ ਰਹੇ ਤੇ ਨਾਲ ਲਾ ਰਹੇ ਹਾਂ ਆਪਾਂ ਉਹਦੇ ਜੀ ਪੰਪ ਤੇ ਇੱਕ ਇਹਦੀ ਸਪਲਾਈ ਹੋਊਗੀ ਪੰਪ ਦੀ ਜੀ, ਉਹ ਕੰਮ ਕਰਾਂਗੇ। ਜੋ ਆਪਾਂ ਫੁਹਾਰੇ ਲਾ ਰਹੇ ਹਾਂ, ਸਮਾਨ ਲਾ ਰਹੇ ਹਾਂ ਸਾਰਾ ਬਿਲਕੁਲ ਜੀ। ਤੇ ਜਦੋਂ ਫੁਹਾਰੇ ਲਾ ਕੇ ਆਪਾਂ ਉਹਦੀ ਵੀਡੀਓ ਆਪਾਂ ਇਹਦੇ ਨਾਲ ਕੰਟੈਕਟ ਕਰਕੇ ਪਾਵਾਂਗੇ ਜੀ। ਆਪਣੇ ਫੁਹਾਰੇ 'ਚ ਲੱਗਣ ਲੱਗ ਰਹੇ ਨਾਲ ਨਾਲ ਜੀ, ਫੁਹਾਰੇ ਲਾਉਣ ਲੱਗ ਰਹੇ ਆਪਾਂ ਜੀ, ਤੇ ਨਾਲ ਹੁਣ ਵੀਡੀਓ ਵੀ ਭੇਜਣ ਲੱਗ ਰਹੇ ਆਪਾਂ ਜੀ। ਤੇ ਇੱਧਰ ਵੀ ਆਪਾਂ ਨੇ ਫੁਹਾਰੇ ਲਾਤੇ ਤੇ ਇਹ 'ਚ ਲੱਗਣਗੇ ਜੀ 10 ਫੁਹਾਰੇ ਜੀ। ਜੋ ਆਪਾਂ ਫੁਹਾਰੇ ਲਾਣ ਆਏ ਸੀ, ਇਹ ਆਪਣਾ ਫੁਹਾਰਿਆਂ ਦਾ ਕੰਮ ਕੰਪਲੀਟ ਹੋ ਗਿਆ ਬਿਲਕੁਲ ਜੀ। ਤੁਸੀਂ ਦੇਖ ਸਕਦੇ ਹੋ ਫੌਗ ਫੂਗ ਐਨ ਬਿਲਕੁਲ ਮੜ ਰਹੀ ਹੈ ਜੀ, ਕੋਈ ਗਿੱਲਾ ਨਹੀਂ ਕਰ ਰਿਹਾ ਸਿਸਟਮ ਜੀ, ਬਿਲਕੁਲ ਠੰਡੀ ਹੀ ਭਾਫ ਦੇ ਰਹੇ ਨੇ ਜੀ ਇਹ। ਤੇ ਆਪਾਂ ਲਾਏ ਨੇ ਇਹ 10 ਫੁਹਾਰੇ ਜੀ, 11 ਫੁਹਾਰੇ ਸੌਰੀ ਜੀ, 50 ਫੁੱਟ ਬਰਾਂਡਾ ਜੀ ਇਹ ਡੰਗਰਾਂ ਵਾਲਾ ਜੀ। ਤੇ ਬਿਲਕੁਲ ਹੀ ਬਾਰਿਸ਼ੀ ਮਾਹੌਲ ਹੋ ਰਿਹਾ ਜੀ। ਤੇ ਤੁਸੀਂ ਇਹ ਦੇਖ ਸਕਦੇ ਹੋ ਆਪਾਂ ਨੇ ਬਿਨਾਂ ਟੈਂਕੀ ਤੋਂ, ਕਈ ਵਾਰ ਟੈਂਕੀ ਜਾਂ ਟੂਟੀ ਨਹੀਂ ਹੁੰਦੀ ਤਾਂ ਆਪਾਂ ਨੇ ਡਰਮ ਭਰ ਕੇ ਪਾਣੀ ਦਾ ਨਾਲ ਲਾਤਾ, ਨਾਲ ਲਾਤਾ ਉਹਦੇ ਜੀ ਫਿਲਟਰ ਤੇ ਨਾਲ ਲਾਤਾ ਜੀ ਪੰਪ ਫਿਲਟਰ ਵਾਲਾ ਜੀ, ਤੇ ਨਾਲ ਸਪਲਾਈ ਉਹਦੇ ਜੀ। ਬਿਲਕੁਲ ਹੀ ਐਨ ਫੌਗ ਮੜ ਰਿਹਾ ਜੀ, ਤੁਸੀਂ ਦੇਖ ਸਕਦੇ ਹੋ ਜੀ। ਸਾਰੇ ਫੁਹਾਰੇ ਚੱਲ ਰਹੇ ਨੇ ਤੇ ਬਾਹਰ ਟੈਂਪਰੇਚਰ ਹੈ ਜੀ 42-43 ਡਿਗਰੀ ਤੇ ਅੰਦਰ ਐਂ ਲੱਗਦਾ ਮਾਹੌਲ ਜਿਵੇਂ ਬਾਰਿਸ਼ ਦਾ ਹੋਵੇ ਜੀ। ਦੇਖੋ ਜੀ, ਬਿਲਕੁਲ ਹੀ ਆਰਾਮਦਾਇਕ ਪਸ਼ੂਆਂ ਲਈ ਜੀ। ਸੰਦੀਪ ਲਾਈਟ ਬਾਲਗੜ੍ਹ ਤੋਂ ਤੁਸੀਂ ਸਮਾਨ ਲੈ ਵੀ ਸਕਦੇ ਹੋ ਤੇ ਲਵਾ ਵੀ ਸਕਦੇ ਹੋ ਜੀ। ਪਿੰਡ ਬਾਲਗੜ੍ਹ ਆਪਣੀ ਬੱਸ ਸਟੈਂਡ 'ਤੇ ਦੁਕਾਨ ਹੈ ਜੀ। Thank you ਜੀ, ਧੰਨਵਾਦ ਜੀ ਤੁਹਾਡਾ। ਬਣ ਰਿਹਾ ਜੀ ਬਿਲਕੁਲ ਜੀ ਬਾਰਿਸ਼ ਵਾਲਾ ਮਾਹੌਲ ਜੀ, ਐਨ ਬਿਲਕੁਲ ਆਰਾਮਦਾਇਕ ਪਸ਼ੂਆਂ ਲਈ ਜੀ। ਸੰਦੀਪ ਲਾਈਟ ਬਾਲਗੜ੍ਹ ਜੀ।